ਲੈ ਵੀ ਮਿੱਤਰ ਪਿਆਰਿਓ, ਅੱਜ ਨਾ ਤੁਹਾਡੇ ਵਾਸਤੇ ਤਿੰਨ ਟਰੈਕਟਰ ਹੋਰ ਲੱਭ ਲਿਆਂਦੇ। ਇੱਕੋ ਘਰ ਦੇ ਵਿੱਚ ਤਿੰਨ ਟਰੈਕਟਰ ਨੇ। ਇਧਰਲੇ ਪਾਸੇ ਤਾਂ ਖੜਾ 5310 ਜੌਂਡੀਅਰ, ਇਧਰਲੇ ਪਾਸੇ ਖੜਾ 855 ਸਵਰਾਜ, ਜਿਹਦੇ ਚਾਰੇ ਟਾਇਰ ਜਮਾਂ ਹੀ ਨਵੇਂ ਨੇ, ਮੂਹਰੇ ਵੱਡੇ ਟਾਇਰ ਪਾਏ ਹੋਏ ਨੇ ਵੈਸੇ। ਇਧਰਲੇ ਪਾਸੇ ਫੇਰ 855 ਖੜਾ। ਇੰਨੇ ਕੁ ਘੈਂਟ ਨੇ ਵੀ ਜੇ ਇਹਦੇ ਕੰਨੀ ਝਾਕਦੇ ਆ ਤੇ ਇਹ ਸੋਹਣਾ ਲੱਗਣ ਲੱਗ ਜਾਂਦਾ, ਜੇ ਇਹਦੇ ਕੰਨੀ ਝਾਕੀਏ ਫਿਰ ਆਹ ਬਾਹਲਾ ਜਚਣ ਲੱਗ ਜਾਂਦਾ, ਜੇ ਇਹ ਤੋਂ ਥੋੜੀ ਜਿਹੀ ਨਿਗਾਹ ਇੱਧਰ ਨੂੰ ਮਾਰ ਲਈਏ ਫਿਰ ਇਹ ਸਾਰਿਆਂ ਦੇ ਰਿਕਾਰਡ ਹੀ ਤੋੜ ਦਿੰਦਾ ਹਨਾ। ਤਿੰਨੇ ਟਰੈਕਟਰ ਚੋਟੀ ਦੇ ਨੇ, ਤਿੰਨਾਂ ਦੇ ਨੰਬਰ ਪੰਜਾਬ ਦੇ ਨੇ। ਪਹਿਲਾਂ ਇਹ ਦੱਸ ਦਈਏ ਵੀ ਖੜੇ ਕਿੱਥੇ ਆ। ਅੱਜ ਮਿੱਤਰੋ ਪਿੰਡ ਪਹੁੰਚ ਗਏ ਉੱਪਲੀ ਤੇ ਜ਼ਿਲ੍ਹਾ ਪੈ ਜਾਂਦਾ ਬਰਨਾਲਾ। ਆਪਾਂ ਉਹੀ ਬਾਈ ਲਵੀ ਦੇ ਘਰੇ ਆਏ ਆ, ਲਵਪ੍ਰੀਤ ਦੇ ਘਰੇ ਆਏ ਆ। ਤਿੰਨਾਂ ਟਰੈਕਟਰਾਂ ਦੀ ਜਾਣਕਾਰੀ ਲਵਾਂਗੇ ਵੀ ਕਿਹੜਾ ਟਰੈਕਟਰ ਕੀ ਰੇਟ ਦੇ ਵਿੱਚ ਦਊਗਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਸ਼ੇਅਰ ਕਰ ਦਿਓ, ਆਪਣੇ ਸੱਜਣਾ ਮਿੱਤਰਾਂ ਤੱਕ ਪਹੁੰਚਾ ਦਿਓ ਤੇ ਇਕੱਲੇ ਇਕੱਲੇ ਦੀ ਜਾਣਕਾਰੀ ਦਿੰਨੇ ਆ। ਲਵਪ੍ਰੀਤ ਨੂੰ ਪੁੱਛਦੇ ਆ। ਲਵਪ੍ਰੀਤ, ਕੀ ਹਾਲ ਨੇ?
ਵਧੀਆ ਮਹਾਰਾਜ।
ਠੀਕ ਆ?
ਹਾਂ, ਠੀਕ।
ਤੇ ਤਿੰਨ ਟਰੈਕਟਰਾਂ ਦੀ ਗਾਰੰਟੀ ਪੂਰੀ ਆ?
ਫੁੱਲ ਵੀਰੇ, ਫੁੱਲ ਜ਼ਿੰਮੇਵਾਰੀ ਹੈ।
ਤਿੰਨਾਂ ਦੇ ਨੰਬਰ ਪੰਜਾਬ ਦੇ ਨੇ?
ਤਿੰਨਾਂ ਦੇ ਪੰਜਾਬ ਦੇ।
ਆਪਾਂ ਸ਼ੁਰੂਆਤ ਕਿਹੜੇ ਤੋਂ ਕਰੀਏ?
ਉਹ 15 ਮਾਡਲ।
ਅਸੀਂ ਤੋਂ ਚੱਲ ਕੇ ਆਉਣੇ ਆ। ਮਾਡਲ ਕਿੰਨਾ ਬਾਈ ਇਹ?
ਵੀਰੇ, 15 ਮਾਡਲ ਆ, ਫਸਟ ਪਾਰਟੀ, ਨਗਦ ਕੈਸ਼।
15 ਮਾਡਲ, ਫਸਟ ਪਾਰਟੀ, ਨਗਦ ਕੈਸ਼।
ਨਗਦ ਕੈਸ਼।
ਓਕੇ ਬਈ, ਮੂਹਰਲਾ ਜੋੜਾ ਜਮੀ ਨਵਾਂ ਹੈ।
ਹਾਂਜੀ ਬਾਈ।
1016 ਨੰਬਰ?
ਹਾਂ, 1016, 20-25 ਹਜ਼ਾਰ ਦੇ ਟਾਇਰ ਨੇ ਬਾਈ ਇਹ।
ਓਕੇ, ਕਿਹੜੀ ਕੰਪਨੀ ਦੇ ਨੇ ਇਹ?
ਇਹ ਆਕਟਮਾ ਦੇ ਨੇ ਬਾਈ ਯਾਰ, ਇਹ ਵੀ ਪੂਰੀ ਸਿਰੇ ਦੀ ਕੰਪਨੀ ਆ।
ਓਕੇ, ਆਕਸਫੋਰਡ ਹੈ।
ਐਕਸਪੋਰਟ ਦੇ।
ਨਾਈਲੋਨ। ਓਕੇ, ਤੇ ਮਗਰਲੇ ਟਾਇਰ ਹੈਗੇ ਨੇ ਸੀਏਟ ਦੇ?
ਸੀਏਟ ਦੇ ਵੀਰੇ।
ਓਕੇ, ਤੇ ਬਈ ਇਹ ਚੱਲ ਕਿੰਨਾ ਕੁ ਗਿਆ ਹੋਊਗਾ?
ਇਹ ਚੱਲ ਗਿਆ ਬਾਈ ਯਾਰ 2200 ਘੰਟਾ।
2200 ਘੰਟਾ।
ਹਾਂਜੀ, ਦੁਬਾਰੇ ਦੇ ਨੇ ਵੀਰੇ, ਦੁਬਾਰੇ ਦੇ।
ਟਾਇਰ ਦੁਬਾਰ ਦੇ ਨੇ ਫਿਰ ਇਹਦੇ? ਓਕੇ, ਕੰਡੀਸ਼ਨ ਤੇ ਓਰੀਜਨਲ ਆ ਸਾਰਾ?
ਓਰੀਜਨਲ ਆ ਬਾਈ, ਜ਼ਿੰਮੇਵਾਰੀ ਹੈ ਜੀ, ਗੱਲ ਬਾਹ ਕੇ ਪੈਸੇ ਦੇ।
ਓਕੇ, ਧਰਮੇ ਕਰਵਾ ਕਰਾਂ 2 ਸਪੀਡ ਚ ਹੈ ਤੇ ਆ ਪੈਰਦਾਨ ਚੈੱਕ ਕਰਵਾ ਦੇ, ਮਗਰਾੜ ਚੈੱਕ ਕਰਵਾ ਦੇ। ਉਹ ਡੈਕ ਡੋਕ ਇਸੇ ਤਰ੍ਹਾਂ ਹੀ ਦੇਣਾ ਕੋਈ ਲੱਗਿਆ ਹੋਇਆ?
ਹਾਂ ਵੀਰੇ, ਐਵੇਂ ਹੀ ਦੇਣਾ।
ਕਨੋਪੀ ਲੱਗੀ ਹੋਈ ਹੈ, ਕੰਡੀਸ਼ਨ ਦਾ ਵੀ ਓਰੀਜਨਲ ਹੈ।
ਹਾਂਜੀ ਬਾਈ।
15 ਮਾਡਲ ਹੈ, ਡਬਲ ਪੰਪ ਚ ਹੈ, ਪਾਵਰ ਸਟੀਅਰਿੰਗ।
ਹਾਂਜੀ।
ਹਿੱਸੇ ਉਸੇ ਦਾ ਵੀ ਸਾਫ ਪਿਆ ਟਰੈਕਟਰ ਹੈ।
ਹਾਂਜੀ।
ਮਗਰਾੜਾ ਦਾ ਅੰਦਰੋਂ ਕਰਵਾਈ ਬਈ ਚੈੱਕ। ਡਿਸਟ੍ਰੀਬਿਊਟਰ ਡਬਲ ਹੈ, ਲਿੰਕਾਂ ਲੁੰਕਾਂ ਦਾ ਵੀ ਟਰੈਕਟਰ ਚੰਗਾ ਯਾਰ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਪਿਛਲਿਆਂ ਦੀ?
ਟਾਇਰ ਇਹਦੇ 80-85 ਪੈਸੇ ਨੇ ਪੱਟੀ, ਮੂਹਰਲਾ ਜਮਾ ਨਵੇਂ।
ਓਕੇ, ਮੂਹਰਲਾ ਤਾਂ ਜਮੀ ਨਵਾਂ ਹਨਾ। ਤੇ ਇਹਨੂੰ ਸਟਾਰਟ ਕਰੀ ਬਾਈ। ਵਾਹ, ਕਰ ਦੇ ਬੰਦ। ਇਹਦੇ ਉੱਪਰ ਲੋਨ ਹੋ ਜੂਗਾ?
ਹਾਂ ਵੀਰੇ, ਤੇ ਲੋਨ ਹੋ ਜੂ, ਇਹ 3, 3.25 ਲੱਖ ਦਾ ਲੋਨ ਹੋ ਜੂ।
ਕਿੰਨੇ ਕੁ ਦਾ? 3.25 ਲੱਖ ਦਾ ਲੋਨ ਹੋ ਜੂ। 15 ਮਾਡਲ ਹੈ। ਇਹਦੀ ਡਿਮਾਂਡ ਕੀ ਆ?
15। ਇਹਦੀ ਡਿਮਾਂਡ ਤਾਂ ਹੈਗੀ ਆ ਬਾਈ 5,20,000 ਰੁਪਇਆ।
5 ਲੱਖ ਤੇ 20 ਹਜ਼ਾਰ।
20,000।
ਇਹਦੀ ਸੋ ਖੋਲਿਓ ਵਿੱਚੋਂ ਕਿੱਦਾਂ ਦਾ।
ਵਿੱਚੋਂ ਵਿੱਚੋਂ ਪੱਟੀ ਉਵੇਂ ਹੀ ਪਿਆ ਟਾਇਰ ਦਾ।
ਅੱਛਾ, ਵਿੱਚੋਂ ਸਾਫ਼ ਪਿਆ ਹਨਾ।
ਹਾਂਜੀ ਵੀਰੇ।
ਦੇ ਤਾਂ ਮੈਂ ਕਰ ਦਿੰਦਾ ਬੰਦ। ਤੇ ਹੁਣ ਡਿਟੇਲ ਦੱਸਦੇ ਆ ਜਿਹੜਾ ਆ ਖੜਾ ਨਾਲ
ਇਹ ਹੈ ਵੀਰੇ 21 ਮਾਡਲ।
ਹੈ।
21 ਮਾਡਲ।
ਅੱਛਾ, ਆਹ 21 ਮਾਡਲ ਹੈ।
ਹਾਂਜੀ ਬਾਈ।
ਇਹਦਾ ਨੰਬਰ ਵੀ ਪੰਜਾਬ ਦੀ ਹੈ ਨਾ?
ਇਹਦਾ ਨੰਬਰ ਪੰਜਾਬ ਦਾ, ਇਹਦਾ PB 13 Sangrur ਦਾ, ਇਹਦਾ ਨਾਭੇ ਦਾ।
ਹਾਂ, ਇਹਦਾ ਨਾਭੇ ਦਾ।
ਹਾਂਜੀ ਬਾਈ।
ਓਕੇ, ਤੇ ਟਾਇਰ ਇਹਦੇ ਨਾਲ ਦੇ ਨੇ?
ਇਹਦੇ ਨਾਲ ਦੇ ਟਾਇਰ ਨੇ ਵੀਰੇ, 85 ਤੋਂ 90 ਪੈਸੇ ਟਾਇਰ ਨਾਲ ਦੇ ਨੇ।
ਕਿੰਨੇ ਪੈਸੇ ਟਾਇਰ ਹੋਣੇ ਆ? 16 ਦੇ ਟਾਇਰਾਂ 'ਚ ਇਹ?
16 ਦੇ ਟਾਇਰਾਂ ਤੇ MRF ਦੇ ਟਾਇਰ ਨੇ।
ਓਕੇ।
ਡੈਕ ਡੁੱਕ ਵਗੈਰਾ ਚੰਗਾ ਲੱਗਿਆ ਹੋਇਆ ਬਾਈ।
ਡੈਕ ਕਨੋਪੀ ਪੱਖੀ ਸਾਰਾ ਕੁਝ ਲੱਗਿਆ ਹੋਇਆ। ਧਰ ਮੇਰੇ ਮਰਮ ਦਾ ਟਰੈਕਟਰ ਪੂਰਾ ਸਾਫ ਪਿਆ ਬਾਈ। ਕੰਡੀਸ਼ਨ ਤੇ ਓਰੀਜਨਲ ਹੀ ਹੈ ਸਾਰਾ?
ਓਰੀਜਨਲ ਆ ਬਾਈ, ਜ਼ਿੰਮੇਦਾਰੀ ਆ, ਆਉਣ ਜਾਣ ਦਾ ਖਰਚਾ ਦੇ ਦਾਂਗੇ ਪੱਟੀ।
ਅੱਛਾ, ਕੋਈ ਚੀਜ਼ ਉਹ ਲੱਗੀ ਉਹੀ ਤਾਂ ਨਹੀਂ ਹੋਈ ਹੋਈ ਥੋੜਾ ਮੋਟਾ ਕਿਤੋਂ?
ਨਹੀਂ ਨਹੀਂ ਬਈ, ਆਪਾਂ ਦੱਸ ਦਾਂਗੇ ਜੇ ਲੱਗਿਆ ਹੁੰਦਾ, ਆਪਾਂ ਨੂੰ ਕੋਈ ਉਹ ਨਹੀਂ ਸੀਗਾ।
ਠੀਕ ਆ,
ਓਰੀਜਨਲ ਆ, ਜ਼ਿੰਮੇਦਾਰੀ ਆ, ਆਉਣ ਜਾਣ ਦਾ ਖਰਚਾ ਦੇ ਦਿਆਂਗੇ ਪੱਟੀ ਆਪਾਂ।
ਓਕੇ। ਇਹ ਦੱਸਿਆ 21 ਮਾਡਲ ਹੈ। ਇਹ ਕਿੰਨਾ ਕੁ ਚੱਲ ਗਿਆ ਹੋਣਾ?
ਇਹ 21 ਮਾਡਲ, ਇਹ 800 ਘੰਟਾ ਚੱਲ ਗਿਆ ਬਾਈ।
ਅੱਛਾ, ਓਰੀਜਨਲ 800 ਘੰਟਾ ਚੱਲਿਆ ਹੋਇਆ ਬਾਈ।
800 ਘੰਟਾ ਓਰੀਜਨਲ ਚੱਲਿਆ ਹੋਇਆ।
ਭੱਠੀ ਪੁੱਠੀ ਵੀ ਚੈੱਕ ਕਰਵਾ ਦੇ। ਇਹ ਵੀ ਨਗਦ ਕੈਸ਼ ਦਾ ਹੈ?
ਇਹ ਨਗਦ ਕੈਸ਼, ਫਸਟ ਪਾਰਟੀ ਬਾਈ।
ਅੱਛਾ, ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹਦੇ 5 ਲੱਖ ਦਾ ਲੋਨ ਹੋ ਜੂ।
5 ਲੱਖ ਦਾ।
ਹਾਂ, ਕਰਵਾ ਕੇ ਦੇ ਦਿਆਂਗੇ ਆਪਾਂ।
ਓਕੇ, ਇਹਦੀ ਡਿਮਾਂਡ ਕੀ ਆਉ ਟਰੈਕਟਰ ਦੀ?
ਇਹਦੀ ਡਿਮਾਂਡ ਆ ਬਾਈ 6,85,000 ਰੁਪਇਆ।
6,85,000।
ਹਾਂਜੀ ਬਾਈ।
ਮੌਕੇ ਤੇ ਕਿੰਨੇ ਕੁ ਦਾ ਛੱਡੋਗੇ ਇਹ?
ਮੌਕੇ ਤੇ ਆਪਾਂ 70,000 ਦਾ ਦੇ ਦਿਆਂਗੇ।
70,000 ਦਾ।
ਹਾਂ
ਓਕੇ, ਤੇ ਲੈ ਮਿੱਤਰੋ ਧਰਮੇ ਆ ਦੇਖੋ, ਇਹ ਗੇਅਰ ਗੂਰ ਵਾਲੀ ਸੀਲ ਸਾਰੀ ਚੈੱਕ ਕਰਾ ਦੇ, ਉਵੇਂ ਲੱਗੀਆਂ ਪਈਆਂ ਨਾਲੇ ਆ ਦੇ ਹਨਾ।
ਪੱਟੇ, ਆਪਾਂ 70,000 ਦਾ ਦੇਣਾ ਹੀ ਆ ਬਾਈ।
ਬਸ ਠੀਕ ਹੈ ਜੀ। ਤੇ ਚੱਲਿਆ ਹੋਇਆ 800 ਘੰਟਾ ਹੈ।
800 ਘੰਟਾ ਬਾਈ।
ਇਹ ਵੀ ਕਰਾਂ ਚੈੱਕ ਵਿੱਚੋਂ?
ਬਾਹਰ ਕੇ ਲੈ ਜਾਣ ਬੰਦੇ ਬਾਈ, ਜਿਹੜੇ ਦੂਜੇ ਟਰੈਕਟਰ ਦੋਨੇ ਤਾਂ ਬਾਹ ਕੇ ਦੇਖ ਕੇ ਤੋਰਿਆ ਬੰਦਿਆਂ ਨੂੰ।
ਰੇਡੀਏਟਰ ਵਗੈਰਾ ਸਾਰੇ ਚੈੱਕ ਕਰਵਾ ਦੇ।
ਆਪਾਂ ਨੂੰ ਤਸੱਲੀ ਕਰਾਉਣਾ ਪੱਟੀ, ਪੂਰਾ ਆਲੇ ਨੂੰ ਬਹਾ ਕੇ ਵਾਹਣ ਫੇਰ ਟਰੈਕਟਰ ਦਿੰਨੇ ਆ ਬਾਈ।
ਹਾਂ, ਨਹੀਂ ਚਾਹੀਦਾ ਵੀ ਇਦਾਂ ਹੀ ਆ।
ਹਾਂ,
ਦੋਨੇ ਟਰੈਕਟਰ ਜਿਹੜੇ ਦਿੱਤੇ ਆ ਉਹਦੇ, ਉਹ ਵੀ ਬਾਹਰ ਨੂੰ ਬਾਹ ਕੇ ਪੂਰਾ ਚੈੱਕ ਕਰਾ ਕੇ ਬੰਦੇ
ਹਾਂਜੀ,
ਫੇਰ ਦਿੱਤੇ।
ਖੁਸ਼ ਹੋ ਕੇ ਗਏ, ਕਹਿੰਦੇ ਹਾਂ ਵਾਕਈ ਟਰੈਕਟਰ ਸਹੀ ਹੈ।
ਪਤਾ ਕਾਰਨ ਕੀ ਜੀ, ਤਸੱਲੀ ਹੋ ਜਾਂਦੀ ਆ ਅਗਲੇ ਨੂੰ, ਕਹਿੰਦੇ ਵੀ ਇੱਥੇ ਹੁਣ ਘੰਟਾ ਜੋਲਾ।
ਪਹਿਲਾਂ ਕਹਿੰਦੇ ਟਰੈਕਟਰ ਸਾਡਾ, ਤੇਲ ਤੇਰਾ, ਸਾਰਾ ਦਿਨ ਬਾਹਲਾ ਫਿਰ ਤੋਰਾ ਪੇਮੈਂਟ ਕਰਦੀ ਨੇ ਟਰੈਕਟਰ ਸਾਡੀ ਜੀ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਬਾਈ।
ਨਹੀਂ ਸਾਰੇ ਤੇਲ ਆਪਾਂ ਅਗਲੇ ਤੋਂ ਪਾਉਣੇ ਕਿ 5-4 ਲੀਟਰ ਤਾਂ ਆਪਾਂ ਦੇ ਦਿੰਨੇ ਆ
ਨਹੀਂ ਐ ਤਾਂ ਹੁਣ
ਨਾ ਨਾ, ਇਹ ਤਾਂ ਦੇ ਦਿੰਦੇ।
ਵੀ ਐ। ਹਾਂ, ਤਾਂ ਫਿਰ ਸਾਰੀ ਦਿਹਾੜੀ ਤਾਂ ਫਿਰ ਅਗਲੇ ਦਾ ਹੋਊਗਾ।
ਅਗਲਾ ਸਾਰੀ ਦਿਹਾੜੀ ਬਾਹੂ ਤਾਂ ਤੇਲ ਅਗਲੇ ਦਾ ਹੀ ਆ ਨਾ।
ਮੈਂ ਕਿਹਾ ਕਈ ਵਾਰ ਅਗਲਾ ਡਰਦਾ ਹੀ ਨਾ ਬੈਠੇ।
ਐ ਬਾਹੂ ਘੰਟਾ ਅੱਧਾ ਘੰਟਾ ਵਾਲੇ ਆਪਾਂ ਦੇਵਾਂਗੇ,
ਨਹੀਂ ਨਹੀਂ,
ਹਾਂ, ਉਹ ਤਾਂ ਆਪਣਾ ਹੀ ਹੋਊਗਾ ਨਾ।
ਹਾਂ
ਜੇ ਹੁਣ ਅਗਲੇ ਨੇ ਸਾਰੀ ਦਿਹਾੜੀ ਪਾਉਣਾ ਉਹ ਤਾਂ ਅਗਲੇ ਦਾ ਨਾ।
ਠੀਕ ਹੈ ਜੀ। 6,70,000 ਇਹਦੀ ਡਿਮਾਂਡ ਹੈ।
ਨਾ, 80, 85।
85, 6,70,000 ਦਾ ਦਵਾਂਗੇ,
ਹਾਂ, 6,70,000 ਦਾ ਦੇਣਾ ਹੀ ਆ ਬਾਈ।
ਦੇਵਾਂਗੇ ਹਾਂ ਨਾ ਚ।
ਹਾਂ ਬਾਈ।
ਓਕੇ, ਤੇ ਜਿਹੜਾ ਇਧਰਲੇ ਪਾਸੇ ਕਿਹੜਾ ਵੀ 5310 ਆ?
ਇਹ 5310 ਆ ਬਾਈ, 18 ਮਾਡਲ ਆ, ਰਿਵਰਸ PTO, double distributor, full top model ਆ।
ਅੱਛਾ, ਕੰਡੀਸ਼ਨ ਤੇ ਵੀ ਓਰੀਜਨਲ ਹੀ ਹੈ।
ਓਰੀਜਨਲ ਆ ਬਾਈ, ਜ਼ਿੰਮੇਦਾਰੀ, ਟਾਇਰ ਟੂਰ ਇਹਦੇ ਨਾਲ ਦੀ ਨੇ।
ਓਕੇ, ਅਸੀਂ ਇਹਦੇ ਟਾਇਰ ਨਾਲ ਦੇ ਨੇ।
ਹਾਂ ਬਾਈ।
ਧਰਮੀ ਤਾਂ ਰੇਸ ਰੂਸ ਵੀ ਸਾਰੀ ਉਵੇਂ ਪਈ ਆ, ਹਲੇ ਤੱਕ ਨਾ ਤੇ ਖੁੱਲੀ ਵੀ ਨਹੀਂ ਹੋਈ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਆ ਬਾਈ?
ਇਹਦੇ 80 ਕੁ ਪੈਸੇ ਟਾਇਰ ਨਾਲ ਦੇ ਨੇ ਵੀਰੇ।
ਠੀਕ ਹੈ। ਮਗਰਾੜਾ ਤਾਂ ਅੰਦਰੋਂ ਚੈੱਕ ਕਰਵਾ ਧਰਮੇ, ਕਨੋਪੀ ਇਹਦੇ ਲੱਗੀ ਹੋਈ ਹੈ, ਪਰ ਇਹਦੇ ਸਿਸਟਮ ਨਹੀਂ ਹੈਗਾ ਕੱਲਾ।
ਹਾਂਜੀ ਬਾਈ। ਨਹੀਂ ਵੀਰੇ।
ਲਿੰਕਾਂ ਲੁੰਕਾਂ ਦਾ ਟਰੈਕਟਰ ਇਹ ਵੀ ਸਾਫ਼ ਹੈ।
ਹਾਂਜੀ।
78 ਇਹਦਾ ਨੰਬਰ ਹੈ, PB 78। Wait ਇਹਦੀ ਪਲਾਸਟਿਕ ਹੈ, ਪਲਾਸਟਿਕ ਵੇਟ ਹੈ ਨਾ।
ਹਾਂ ਵੀਰੇ, ਪਲਾਸਟਿਕ, ਮੂਹਰੇ ਬੰਪਰ ਤੱਕ ਹੋਊ।
ਓਕੇ, ਘੋੜਾ ਬੰਪਰ ਹੈ, ਪੈਰਦਾਨਾਂ ਦਾ ਵੀ ਸਹੀ ਪਿਆ।
ਹਾਂਜੀ।
ਇਹਨੂੰ ਸਟਾਰਟ ਕਰੀ ਲੱਭੀ।
ਵਾਹ, ਕਰ ਦੇ ਚੱਲ ਬੰਦ ਇਹਨੂੰ ਕਰ ਦੇ। ਇਹ ਦੱਸੇ ਤੇ 18 ਮਾਡਲ ਆ?
ਇਹ 18 ਇੰਚ।
ਇਹ ਕਿੰਨਾ ਕੁ ਚੱਲਿਆ ਹੋਇਆ?
ਇਹ 2000 ਘੰਟਾ ਚੱਲ ਗਿਆ ਬਾਈ।
2000 ਘੰਟਾ।
1900 2000 ਘੰਟਾ ਹੈ।
ਫਸਟ ਓਨਰ ਇਹ ਵੀ?
ਫਸਟ ਓਨਰ, ਨਗਦ ਹੈ।
ਇਹ ਤੇ ਲੋਨ ਕਿੰਨੇ ਦਾ ਹੋ ਜੂ?
ਇਹ ਤੇ ਸਾਢੇ ਕੁ ਚਾਰ 5 ਲੱਖ ਦੇ ਲਵੇ ਹੋ ਜੂ, 4.70 ਹੋ ਜਾਂ 80 ਹੋ ਜੂ।
ਅੱਛਾ, ਦਵਾਂਗੇ ਕਿੰਨੇ ਦਾ?
ਇਹ ਆਪਾਂ ਦੇਣਾ ਹੀ ਆ ਬਾਈ 6 ਲੱਖ ਤੇ 70 80 ਹਜ਼ਾਰ ਦਾ।
6 ਲੱਖ ਤੇ 80,000 ਦਾ।
ਹਾਂ ਬਾਈ।
ਓਕੇ, ਤੇ ਲੈ ਮਿੱਤਰੋ, ਪਿੰਡ ਉੱਪਲੀ ਦੇ ਵਿੱਚ ਖੜ੍ਹੇ ਨੇ, ਜ਼ਿਲ੍ਹਾ ਬਰਨਾਲਾ ਪੈ ਜਾਂਦਾ। ਤੇ ਤੁਹਾਡਾ ਨੰਬਰ ਕਿੰਨਾ ਵੀ?
9876251606।
51606।
ਹਾਂਜੀ।
ਓਕੇ, ਤੇ ਲੈ ਮਿੱਤਰੋ, ਕਰਿਓ ਸੰਪਰਕ, ਜਿਹੜਾ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ। ਜੇ ਕਿਸੇ ਲਈ ਵੀ ਕੋਈ ਪੁਰਾਣਾ ਟਰੈਕਟਰ ਹੋਇਆ ਵਿੱਚ ਕੱਟ ਲਾਂਗੇ ਆਪਾਂ।
ਹਾਂਜੀ ਬਾਈ, ਕੱਟ ਲਾਂਗੇ।
ਲੋਨ ਤਾਂ ਹੋ ਹੀ ਜਾਊਗਾ ਹਨਾ?
ਹੋਈ ਜਾ।
ਹਾਂ, ਤੇ ਕਰੋ ਸੰਪਰਕ। ਬਰਨਾਲੇ ਤੋਂ ਕਿੰਨੀ ਦੂਰ ਰਹਿ ਜਾਂਦਾ?
ਬਰਨਾਲਾ 6 ਕਿਲੋਮੀਟਰ ਬਾਅਦ।
6 ਕਿਲੋਮੀਟਰ ਹੈ।
ਹਾਂਜੀ ਬਾਈ।
ਓਕੇ, ਕਰੋ ਮਿੱਤਰੋ ਸੰਪਰਕ, ਨੰਬਰ ਆਪਾਂ ਕੈਪਸ਼ਨ ਦੇ ਵਿੱਚ ਬਾਈ ਦਾ ਲਿਖਤਾ।